ਸਾਡੇ ਪੰਜਾਬ ਦੇ ਵਿੱਚ ਪ੍ਰਵਾਸੀਆਂ ਦੇ ਭਈਆਂ ਲੋਕਾਂ ਦੇ ਹੌਸਲੇ। ਇੱਕ ਬਰਨਾਲੇ ਤੋਂ ਇੱਕ ਭਈਆ ਸਾਡੇ ਪੰਜਾਬ ਦੇ ਜ਼ਿਮੀਂਦਾਰ ਕਹਿੰਦੇ ਕਹਾਉਂਦੇ ਪਰਿਵਾਰ ਦੀ ਕੁੜੀ ਲੈ ਕੇ ਭੱਜ ਗਿਆ ਤੇ ਉਸ ਦੇ ਨਾਲ ਵਿਆਹ ਕਰਵਾ ਲਿਆ। ਫਿਰ ਉਸ ਦੇ ਨਾਲ ਕੀ ਕੁਝ ਕੀਤਾ, ਉਸਨੇ ਉਸ ਦੀ ਵੀਡੀਓ ਬਣਾ ਕੇ ਵੀ ਨੈੱਟ ਤੇ ਵਾਇਰਲ ਕਰਤੀ, ਜਿਸ ਕਰਕੇ ਹੁਣ ਉਸ ਦਾ ਪਰਿਵਾਰ ਭੁੱਬਾਂ ਮਾਰ ਕੇ ਰੋ ਰਿਹਾ। ਇੱਕ ਭਈਏ ਦੇ ਕਾਰਨ ਸਾਡੇ ਪੰਜਾਬ ਦੇ ਲੋਕਾਂ ਨੂੰ, ਪੰਜਾਬੀਆਂ ਨੂੰ, ਜ਼ਿਮੀਂਦਾਰਾਂ ਦੇ ਪਰਿਵਾਰਾਂ ਨੂੰ ਰੋਣਾ ਪਿੱਟਣਾ ਪੈ ਰਿਹਾ। ਸਤਿ ਸ਼੍ਰੀ ਅਕਾਲ ਜੀ, ਅੱਜ ਦੀ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ। ਅੱਜ ਮੈਂ ਤੁਹਾਨੂੰ ਇੱਕ ਅਜਿਹੀ ਦਿਲ ਦਹਿਲਾਉਣ ਵਾਲੀ ਪੰਜਾਬੀ ਕ੍ਰਾਈਮ ਸਟੋਰੀ ਸੁਣਾਉਣ ਵਾਲਾ ਤੇ ਜਿਸ ਨੂੰ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ ਕਿ ਪੰਜਾਬ ਦੇ ਵਿੱਚ ਅਜਿਹਾ ਕੁਝ ਹੋ ਰਿਹਾ। ਤਾਂ ਆਓ ਹੁਣ ਅਸੀਂ ਇਸ ਪੰਜਾਬੀ ਕ੍ਰਾਈਮ ਸਟੋਰੀ ਸੱਚੀ ਘਟਨਾ ਤੇ ਗੱਲ ਕਰਦੇ ਹਾਂ। ਤੁਹਾਨੂੰ ਸਭ ਨੂੰ ਪਤਾ ਕਿ ਪੰਜਾਬ ਦੇ ਵਿੱਚ ਜਿਹੜੇ ਭਈਏ ਐ, ਪ੍ਰਵਾਸੀ ਲੋਕ ਐ, ਲੰਮੇ ਸਮੇਂ ਤੋਂ ਸਾਡੇ ਪੰਜਾਬ ਦੇ ਵਿੱਚ ਰਹਿ ਰਹੇ ਐ, ਜਿਸ ਕਰਕੇ ਹੁਣ ਇਹਨਾਂ ਦਾ ਇੱਥੇ ਇੰਨਾ ਜ਼ਿਆਦਾ ਮੋਹ ਪੈ ਚੁੱਕਿਆ ਕਿ ਇਹਨਾਂ ਦਾ ਇੱਥੋਂ ਜਾਣ ਨੂੰ ਦਿਲ ਨਹੀਂ ਕਰਦਾ। ਭਾਵੇਂ ਤੁਸੀਂ ਧੱਕੇ ਮਾਰ ਲਓ, ਗਾਲਾਂ ਕੱਢ ਲਓ, ਜੋ ਮਰਜ਼ੀ ਕਰ ਲਓ, ਪਰ ਇੱਥੋਂ ਨਹੀਂ ਜਾਂਦੇ। ਇਹਨਾਂ ਨੇ ਹੁਣ ਪੰਜਾਬ ਨੂੰ ਆਪਣਾ ਪੰਜਾਬ ਬਣਾ ਲਿਆ, ਇਹ ਪੰਜਾਬੀਆਂ ਦਾ ਪੰਜਾਬ ਨਹੀਂ ਰਿਹਾ। ਇਸ ਕਰਕੇ ਹੁਣ ਜਿਹੜੇ ਭਈਏ ਇੱਥੇ ਵਿਆਹ ਕਰਵਾ ਰਹੇ ਐ ਤੇ ਬੱਚੇ ਪੈਦਾ ਕਰ ਰਹੇ ਐ, ਬੱਚੇ ਪੈਦਾ ਹੋਣ ਦੇ ਕਾਰਨ ਇਹਨਾਂ ਦੇ ਬੱਚੇ ਵੀ ਹੁਣ ਪੰਜਾਬ ਦੇ ਵਿੱਚ ਰਹਿ ਕੇ ਖੂਬਸੂਰਤ ਪੈਦਾ ਹੁੰਦੇ ਐ ਤੇ ਉਹ ਵੀ ਪੰਜਾਬੀ ਬੋਲਣ ਲੱਗ ਗਏ, ਜਿਸ ਕਰਕੇ ਸਾਡੀ ਪੰਜਾਬ ਦੀਆਂ ਮਾਵਾਂ ਧੀਆਂ ਨੂੰ ਪਤਾ ਹੀ ਨਹੀਂ ਲੱਗਦਾ, ਪੰਜਾਬ ਦੀਆਂ ਕੁੜੀਆਂ ਨੂੰ, ਕਿ ਇਹ ਭਈਏ ਐ, ਪ੍ਰਵਾਸੀ ਐ ਕਿ ਇਹ ਪੰਜਾਬੀ ਐ। ਜਿਸ ਕਰਕੇ ਉਹ ਉਹਨਾਂ ਦੇ ਨਾਲ ਆਪਣੀ ਕੋਈ ਇੰਸਟਾਗ੍ਰਾਮ ਤੇ, ਕੋਈ ਫੇਸਬੁੱਕ ਤੇ, ਕੋਈ ਹੋਰ ਸਨੈਪਚੈਟ ਤੇ ਇਹਨਾਂ ਦੇ ਉੱਤੇ ਆਪਣੀ ਗੱਲਬਾਤ ਕਰਨੀ ਸ਼ੁਰੂ ਕਰ ਦਿੰਦੀਆਂ। ਪਰ ਬਾਅਦ ਦੇ ਵਿੱਚ ਜਦੋਂ ਉਹਨਾਂ ਦੀ ਗੱਲਬਾਤ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਤੇ ਪਿਆਰ ਹੋ ਜਾਂਦਾ ਬਹੁਤ ਜ਼ਿਆਦਾ, ਤਾਂ ਪਤਾ ਲੱਗਦਾ ਵੀ ਇਹ ਤਾਂ ਪ੍ਰਵਾਸੀ ਲੋਕ ਹੈ, ਭਈਏ ਹੈ। ਫਿਰ ਉਹਨਾਂ ਨੂੰ ਛੱਡਣਾ ਮੁਸ਼ਕਿਲ ਹੋ ਜਾਂਦਾ ਕਿ ਕਿਉਂਕਿ ਪੰਜਾਬ ਦੀਆਂ ਕੁੜੀਆਂ ਪਿਆਰ ਨੂੰ ਸੀਰੀਅਸ ਲੈ ਜਾਂਦੀਆਂ, ਪਰ ਜਿਹੜੇ ਇਹ ਲੋਕ ਹੈ, ਇਹ ਆਪਣਾ ਕੰਮ ਕੱਢਣ ਤੱਕ ਮਤਲਬ ਰੱਖਦੇ ਹੈ। ਅਜਿਹਾ ਹੀ ਇੱਕ ਜ਼ਿਮੀਂਦਾਰਾਂ ਦੀ ਪਰਿਵਾਰ ਦੀ ਕੁੜੀ ਦੇ ਨਾਲ ਹੋਇਆ, ਬਰਨਾਲੇ ਦੀ ਸੱਚੀ ਘਟਨਾ। ਤੇ ਉਹ ਇੰਸਟਾਗ੍ਰਾਮ ਤੇ ਉਸ ਭਈਏ ਦੇ ਨਾਲ ਸੈੱਟ ਹੋ ਜਾਂਦੀ ਹੈ, ਜਿਸ ਕਰਕੇ ਉਹ ਭਈਆ ਉਸ ਦੇ ਨਾਲ ਵਿਆਹ ਵੀ ਕਰਾ ਲੈਂਦਾ ਤੇ ਸੰਬੰਧ ਵੀ ਬਣਾ ਲੈਂਦਾ, ਪਰ ਉਸ ਤੋਂ ਬਾਅਦ ਉਸ ਦੀ ਇੱਕ ਵੀਡੀਓ ਵੀ ਬਣਾ ਲੈਂਦਾ। ਇੱਕ ਕੁੜੀ ਉਸ ਬਈ ਇੱਕ ਪੰਜਾਬ ਦੇ ਵਿੱਚ ਪੈਦਾ ਹੋਏ ਭਈਏ ਦੇ ਨਾਲ ਸੈੱਟ ਹੋ ਜਾਂਦੀ ਹੈ ਉਹ ਇੰਸਟਾਗ੍ਰਾਮ ਤੋਂ ਕਹਿੰਦੇ ਜੀ ਉਹਦੇ ਨਾਲ ਸੈੱਟ ਹੋਈ ਹੈ, ਜਿਸ ਕਰਕੇ ਉਹ ਇੱਕ ਦੂਜੇ ਨੂੰ ਬਹੁਤ ਜ਼ਿਆਦਾ ਪਿਆਰ ਕਰਨ ਲੱਗਦੇ। ਬਾਅਦ ਦੇ ਵਿੱਚ ਕੁੜੀ ਨੂੰ ਪਤਾ ਲੱਗਦਾ ਕਿ ਉਹ ਤਾਂ ਭਈਆ ਏ, ਪਰ ਉਹ ਹੁਣ ਉਸ ਨੂੰ ਛੱਡ ਨਹੀਂ ਸਕਦੀ। ਤੇ ਪਰਿਵਾਰ ਦੇ ਮੈਂਬਰਾਂ ਨੂੰ ਵੀ ਥੋੜ੍ਹਾ ਥੋੜ੍ਹਾ ਸ਼ੱਕ ਹੋ ਗਿਆ ਸੀ, ਪਰ ਉਹ ਆਪਣੀ ਧੀ ਤੇ ਪੂਰਾ ਮਾਣ ਕਰਦੇ ਸੀ, ਜਿਸ ਕਰਕੇ ਉਹ ਆਪਣੀ ਧੀ ਨੂੰ ਕੁਝ ਕਹਿਣ ਤੋਂ ਥੋੜ੍ਹਾ ਜੱਕਦੇ ਸੀ। ਪਰ ਉਹਨਾਂ ਦਾ ਜੱਕਣਾ ਇੰਨਾ ਜ਼ਿਆਦਾ ਮਹਿੰਗਾ ਪੈ ਗਿਆ ਕਿ ਉਹ ਪੰਜਾਬ ਦਾ ਭਈਆ ਉਹਨਾਂ ਉਹਨਾਂ ਦੀ ਧੀ ਨੂੰ ਘਰੋਂ ਕੱਢ ਕੇ ਲੈ ਗਿਆ। ਦੇਖੋ ਪੰਜਾਬ ਦੇ ਵਿੱਚ ਆ ਕੇ ਭਈਆਂ ਦੀ ਕਿੰਨੀ ਜੁਰਤ ਪੈ ਗਈ ਕਿ ਜ਼ਿਮੀਂਦਾਰਾਂ ਦੀ ਧੀ ਨੂੰ ਕੱਢ ਕੇ ਲੈ ਗਿਆ। ਇਹ ਛੋਟੀ ਗੱਲ ਨਹੀਂ। ਤੇ ਉਸ ਤੋਂ ਬਾਅਦ ਜਦੋਂ ਉਹ ਲੜਕੀ ਆਪਣੇ ਘਰ ਫੋਨ ਕਰਕੇ ਦੱਸਦੀ ਹੈ ਕਿ ਮੈਂ ਤਾਂ ਇਦਾਂ ਕਰਕੇ ਵਿਆਹ ਕਰਵਾ ਲਿਆ, ਤਾਂ ਉਸਦੇ ਮਾਂ-ਬਾਪ ਪੱਟਾਂ ਤੇ ਮੱਥੇ ਤੇ ਹੱਥ ਮਾਰ ਕੇ ਰੋਂਦੇ ਕਿ ਅਸੀਂ ਤਾਂ ਜਿਉਂਦੇ ਹੀ ਮਰ ਗਏ। ਫਿਰ ਉਸਦੇ ਮਾਂ-ਬਾਪ ਜਾ ਕੇ ਉਸ ਪਰਿਵਾਰ ਦੇ ਨਾਲ, ਪਿੰਡ ਦੇ ਨਾਲ, ਉਸ ਭਈਏ ਦੇ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਸਰਪੰਚ ਨੂੰ ਲੈ ਕੇ, ਪਰ ਉਹ ਭਈਏ ਇੰਨੇ ਜ਼ਿਆਦਾ ਆਕੜਬਾਜ਼ ਹੁੰਦੇ ਐ ਕਿ ਮੰਨਦੇ ਨਹੀਂ। ਉਹਨਾਂ ਨੂੰ ਪੈਰਾਂ ਹੱਥ ਲਾਉਣ ਲਈ ਵੀ ਮਜਬੂਰ ਕਰ ਦਿੰਦੇ ਆ। ਉਹਨਾਂ ਦੇ ਮਾਂ ਪੈਰਾਂ ਹੱਥ ਵੀ ਲਾਉਂਦੇ ਆ, ਪਰ ਉਹ ਫਿਰ ਵੀ ਨਹੀਂ ਮੰਨਦੇ। ਉਹਨਾਂ ਨੂੰ ਖਾਲੀ ਹੱਥ ਆਪਣੇ ਘਰ ਪਰਤਣਾ ਪੈਂਦਾ। ਦੇਖੋ ਜੀ ਪੰਜਾਬ ਦੇ ਵਿੱਚ ਭਈਆਂ ਦੇ ਕਿੰਨੇ ਹੌਸਲੇ ਵੱਧ ਗਏ। ਪੰਜਾਬੀਆਂ ਤੋਂ ਪੈਰਾਂ ਹੱਥ ਲਵਾ ਲਏ, ਗੱਲ ਫਿਰ ਵੀ ਨਹੀਂ ਬਣੀ। ਅਤੇ ਕੁੜੀ ਜਿਹੜੀ ਉਹਨਾਂ ਦੀ ਧੀ ਹੈ, ਉਹ ਵੀ ਆਣਾ ਨਹੀਂ ਮੰਨਦੀ ਆਪਣੇ ਮਾਂ-ਬਾਪ ਦੇ ਕੋਲ। ਬੰਦਾ ਵੀ ਕੀ ਕਰੇ ਹੁਣ ਦੱਸੋ, ਮਾਂ-ਬਾਪ ਵੀ ਕੀ ਕਰਨ। ਉਸ ਤੋਂ ਬਾਅਦ ਉਸਦੇ ਮਾਂ-ਬਾਪ ਟਰਾਲੀਆਂ ਭਰ ਕੇ ਦੋ ਉਸ ਭਈਏ ਦੇ ਕੋਲ ਪਹੁੰਚੇ ਤੇ ਸਰਪੰਚ ਨੂੰ ਲੈ ਕੇ ਉਸਦੇ ਸਰ ਉਹਨਾਂ ਦੇ ਪਿੰਡ ਦੇ ਸਰਪੰਚ ਦੇ ਨਾਲ ਗੱਲਬਾਤ ਕੀਤੀ, ਤਾਂ ਕਿਤੇ ਜਾ ਕੇ ਲੰਬੀ ਬਹਿਸ ਹੋਣ ਤੋਂ ਬਾਅਦ ਉਹਨਾਂ ਦਾ ਛੋੜ ਛੜਈਆ ਉਹਨਾਂ ਦੀ ਧੀ ਦੇ ਵੱਲੋਂ ਕਰਵਾਇਆ ਗਿਆ ਤੇ ਭਈਆ ਜਿਹੜਾ ਉਸ ਨੂੰ ਪੈਸੇ ਦੇ ਕੇ ਫਿਰ ਪੁਲਿਸ ਦੇ ਹੱਥੇ ਚੜਾਇਆ ਗਿਆ, ਤਾਂ ਜੋ ਕੱਲ੍ਹ ਨੂੰ ਹੋਰ ਕੋਈ ਇਹੋ ਜਿਹਾ ਪ੍ਰਵਾਸੀ ਕਦਮ ਨਾ ਚੁੱਕੇ। ਪਰ ਉਸ ਭਈਏ ਦੀ ਸਭ ਤੋਂ ਵੱਡੀ ਗਲਤੀ ਇਹ ਸੀ ਕਿ ਜਦੋਂ ਉਹ ਪੰਜਾਬ ਪੁਲਿਸ ਨੇ ਫੜ ਲਿਆ ਸੀ, ਤਾਂ ਉਸਨੇ ਭੱਜਣ ਤੋਂ ਪਹਿਲਾਂ ਉਸ ਕੁੜੀ ਦੀ ਵੀਡੀਓ ਨੈੱਟ ਤੇ ਚਾੜ੍ਹ ਦਿੱਤੀਆਂ, ਗਲਤ ਵੀਡੀਓ, ਜਦੋਂ ਉਸਦੇ ਨਾਲ ਰਾਤਾਂ ਬਿਤਾਉਂਦਾ ਸੀ। ਜਿਸ ਤੋਂ ਬਾਅਦ ਜਦੋਂ ਇਹ ਵੀਡੀਓ ਉਸ ਘਰਦਿਆਂ ਦੇ ਕੋਲ ਤੇ ਉਸ ਕੁੜੀ ਦੇ ਕੋਲ ਪਹੁੰਚੀਆਂ, ਤਾਂ ਉਸ ਕੁੜੀ ਨੇ ਇੰਨਾ ਸ਼ਰਮਸਾਰ ਹੋ ਕੇ ਆਪਣੇ ਆਪ ਨੂੰ ਮੰਨ ਕੇ ਫਾਂਸੀ ਲਗਾ ਲਈ, ਜਿਸ ਤੋਂ ਬਾਅਦ ਉਹ ਕੁੜੀ ਇੱਕ ਬਈਏ ਪ੍ਰਵਾਸੀ ਦੇ ਕਾਰਨ ਮੌਤ ਦੇ ਘਾਟ ਉਤਰ ਜਾਂਦੀ ਹੈ ਤੇ ਪਰਿਵਾਰ ਵੀ ਜਿਉਂਦਾ ਹੀ ਇੱਕ ਲੇਖੇ ਦਾ ਮਰ ਜਾਂਦਾ। ਜਦੋਂ ਪਰਿਵਾਰ ਦੇ ਵਿੱਚ ਨੌਜਵਾਨ ਕਿਸੇ ਮੈਂਬਰ ਦੀ ਮੌਤ ਹੋ ਜਾਂਦੀ ਹੈ, ਤਾਂ ਪਰਿਵਾਰ ਜਿਉਂਦਿਆਂ ਵਿੱਚ ਨਹੀਂ ਰਹਿੰਦਾ। ਇਸੇ ਤਰ੍ਹਾਂ ਉਹਨਾਂ ਦੇ ਪਰਿਵਾਰ ਨਾਲ ਵੀ ਹੋਇਆ।
ਕਹਿਣ ਦਾ ਮਤਲਬ ਇਹ ਦੀ ਧੀ, ਹੱਸਦਾ ਵਸਦਾ ਪਰਿਵਾਰ ਉੱਜੜ ਗਿਆ। ਤੇ ਜੇਕਰ ਅਸੀਂ ਇਹਨਾਂ ਭਈਆਂ ਤੇ ਨੱਥ ਨਾ ਪਾਈ, ਇਹਨਾਂ ਨੂੰ ਪੰਜਾਬ ਦੇ ਵਿੱਚੋਂ ਨਾ ਕੱਢਿਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਡੀਆਂ ਹੋਰ ਧੀਆਂ, ਮਾਵਾਂ, ਭੈਣਾਂ ਦੀਆਂ ਇੱਜ਼ਤਾਂ ਲੁੱਟਣਗੇ ਤੇ ਸਾਨੂੰ ਕੁੱਟਣਗੇ, ਮਾਰਨਗੇ, ਪੰਜਾਬ ਚੋਂ ਕੱਢ ਦੇਣਗੇ ਤੇ ਆਪਣਾ ਇਹ ਪੰਜਾਬ ਦੇ ਵਿੱਚ ਵਸਣਗੇ। ਪ੍ਰਵਾਸੀ ਅਸੀਂ ਹੋ ਜਾਣਾ, ਇਹਨਾਂ ਨੇ ਪੰਜਾਬੀ ਹੋ ਜਾਣਾ। ਇਸ ਕਰਕੇ ਭਾਈ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇਹਨਾਂ ਭਈਆਂ ਨੂੰ ਬਾਹਰ ਕੱਢੋ ਤੇ ਆਪਣੇ ਮਾਵਾਂ ਭੈਣਾਂ ਦੀਆਂ ਇੱਜ਼ਤਾਂ ਬਚਾਓ, ਆਪਣੇ ਬੱਚਿਆਂ ਦਾ ਧਿਆਨ ਰੱਖੋ। ਇਹਨਾਂ ਨੂੰ ਬਾਹਰ ਕੱਢਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਜੇਕਰ ਤੁਹਾਨੂੰ ਇਹ ਕ੍ਰਾਈਮ ਸਟੋਰੀ ਚੰਗੀ ਲੱਗੀ ਹੋਵੇ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਜਿਹੜਾ ਵਿਅਕਤੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੇਗਾ, ਪ੍ਰਮਾਤਮਾ ਉਸ ਦੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।